ਇਸ ਵੇਲੇ ਦੀ ਤੁਹਾਨੂੰ ਅੱਜ ਸਭ ਤੋਂ ਵੱਡੀ ਖਬਰ ਸੁਣਾਉਣੇ ਆ। ਖਬਰ ਜੁੜੀ ਆ ਕਰਨਲ ਪਰਿਵਾਰ ਦੇ ਨਾਲ, ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਨਾਲ ਵੱਡਾ ਜਿਹੜਾ ਮੋੜ ਆਇਆਗਾ। ਤੁਹਾਨੂੰ ਦੱਸ ਦਈਏ ਕਿ ਜਿਹੜਾ ਦੋਸ਼ ਪੱਤਰ ਆ ਉਹ ਤੈਅ ਹੋ ਚੁੱਕੇ ਆ ਇਹਨਾਂ ਇੰਸਪੈਕਟਰਾਂ ਦੇ ਖਿਲਾਫ। ਪੂਰੀ ਖਬਰ ਤੋਂ ਪਹਿਲਾਂ, ਜਾਣਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਹੀ ਜਿਹੜਾ ਆਪਣੇ ਕਮੈਂਟ ਜ਼ਰੂਰ ਕਰੀ ਜਾਇਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਇਹ ਤੁਹਾਨੂੰ ਸਭ ਨੂੰ ਪਤਾ ਹੋਊਗਾ ਕਿ ਜਿਹੜਾ ਕਿ ਤੇਰਾਂ ਚੌਦਾਂ ਮਾਰਚ ਨੂੰ ਜਿਹੜਾ ਕਿ ਪੁਸ਼ਪਿੰਦਰ ਸਿੰਘ ਕਰਨਲ ਤੇ ਉਹਨਾਂ ਦੇ ਬੇਟੇ ਜਿਹੜਾ ਅੰਗਦ ਬਾਠ ਨੂੰ ਜਿਹੜਾ ਪੁਲਿਸ ਵੱਲੋਂ ਕੁੱਟਿਆ ਸੀ, ਉਹਦੇ ਤਹਿਤ ਜਿਹੜਾ ਹੁਣ CBI ਵੱਲੋਂ ਜਿਹੜਾ ਵੱਡੀ ਜਿਹੜੀ ਕਾਰਵਾਈ ਕਰ ਦਿੱਤੀ ਆ। CBI ਵੱਲੋਂ ਜਿਹੜਾ ਦੋਸ਼ ਪੱਤਰ ਆ ਜਿਹੜਾ ਇਹਨਾਂ ਇੰਸਪੈਕਟਰਾਂ ਤੇ ਜਿਹੜਾ ਲਾਗੂ ਹੋ ਚੁੱਕੇ ਆ। ਹੁਣ ਤੁਹਾਨੂੰ ਪਹਿਲਾਂ ਦੱਸ ਦਈਏ ਕਿ ਕਿਹੜੀ ਕਿਹੜੀ ਧਾਰਾਵਾਂ ਦੇ ਤਹਿਤ ਜਿਹੜਾ ਦੋਸ਼ ਪੱਤਰ ਤੈਅ ਹੋਏ ਆ ਤੇ ਉਸ ਤੋਂ ਬਾਅਦ ਆਪਾਂ ਅਗਲੀ ਗੱਲਬਾਤ ਕਰਦੇ ਆ। ਇਹ ਤੁਹਾਨੂੰ ਸਭ ਨੂੰ ਪਤਾ ਹੋਊਗਾ ਕਿ ਪੁਸ਼ਪਿੰਦਰ ਕਰਨਲ ਬਾਠ ਕਿ ਕਰਨਲ ਫੌਜ ਦਾ ਕਰਨਲ ਇਹਨਾਂ ਗੁੰਡਿਆਂ ਵੱਲੋਂ ਬੇਤ ਜਿਹੜਾ ਵਰਦੀਧਾਰੀ ਗੁੰਡਿਆਂ ਵੱਲੋਂ ਜਿਹੜਾ ਉਹਨੂੰ ਰੱਜ ਕੇ ਜਲੀਲ ਕੀਤਾ ਤੇ ਰੱਜ ਕੇ ਕੁੱਟਿਆ, ਉਹਨਾਂ ਦੇ ਤਹਿਤ ਜਿਹੜਾ ਹੁਣ ਦੋਸ਼ ਤੈਅ ਹੋਏ ਆ। ਇਹਨਾਂ ਦੇ ਵਿੱਚ ਇੰਸਪੈਕਟਰ ਹਰੀ ਬੋਪਾਰਾਏ ਆ, ਇੰਸਪੈਕਟਰ ਰੌਣੀ ਸਿੰਘ ਆ, ਹਰਜਿੰਦਰ ਸਿੰਘ ਢਿੱਲੋਂ ਆ, ਸਰਜੀਤ ਸਿੰਘ ਆ ਤੇ ਰਾਜਵੀਰ ਸਿੰਘ ਆ। ਇਹਨਾਂ ਦੇ ਖਿਲਾਫ ਹੁਣ ਬੀਐਨਐਸ ਦੀਆਂ ਧਾਰਾ ਤਹਿਤ ਜਿਹੜਾ ਮੁਕੱਦਮਾ ਦਰਜ ਹੋ ਗਿਆ। ਇਹਨਾਂ ਦੇ ਜਿਹੜਾ ਮੁਕੱਦਮਾ ਦਰਜ ਹੋਇਆ ਇੱਕ ਸੌ ਨੌ, ਇੱਕ ਸੌ ਪੰਦਰਾਂ ਦੀ ਦੋ, ਇੱਕ ਸੌ ਸਤਾਰਾਂ ਦੀ ਦੋ, ਇੱਕ ਸੌ ਸਤਾਰਾਂ ਇੱਕ, ਇੱਕ ਸੌ ਛੱਬੀ ਦੀ ਦੋ ਤੇ ਇੱਕ ਸੌ ਨੱਬੇ, ਤਿੰਨ ਸੌ ਦਸ, ਤਿੰਨ ਸੌ ਇਕਵੰਜਾ ਦੋ ਦੇ ਤਹਿਤ ਜਿਹੜਾ ਦੋਸ਼ ਆ ਜਿਹੜੇ ਇਹਨਾਂ ਦੇ ਉੱਪਰ ਜਿਹੜਾ ਥਾਣੇਦਾਰਾਂ ਦੇ ਉੱਪਰ ਜਿਹੜਾ ਤੈਅ ਹੋ ਚੁੱਕੇ ਆ। CBI ਵੱਲੋਂ ਜਿਹੜੀ ਵੱਡੀ ਇਨਕੁਆਇਰੀ ਕਾ ਜਿਹੜੀ ਕਾਰਵਾਈ ਕਰ ਦਿੱਤੀ ਆ, ਜਿਹੜਾ ਦੋਸ਼ ਪੱਤਰ ਦਾਖਲ ਨੇ, ਜਿਹੜਾ ਚਾਰਜ ਸ਼ੀਟ ਆ ਜਿਹੜੀ ਉਹ ਦਾਖਲ ਕਰ ਦਿੱਤੀ ਆ ਕੋਰਟ ਦੇ ਵਿੱਚ, ਮੋਹਾਲੀ ਕੋਰਟ ਦੇ ਵਿੱਚ ਆ। ਯਾਨੀ ਕਿ ਹੁਣ ਇਹ ਪੰਜੇ ਸੱਤੇ ਇੰਸਪੈਕਟਰ ਜਿਹੜੇ ਆ ਇਹ ਟੰਗੇ ਗਏ ਆ ਤੇ ਇਹਨਾਂ ਦਾ ਜਿਹੜਾ ਬਚਣਾ ਹੁਣ ਮੁਸ਼ਕਲ ਹੋ ਗਿਆ, ਕਿਉਂਕਿ ਇੱਕ ਵਰਦੀਧਾਰੀ ਗੁੰਡਿਆਂ ਵੱਲੋਂ ਫੌਜ ਦਾ ਉਹ ਕਰਨਲ ਆ ਤੇ ਇੱਕ ਵੱਡਾ ਰੈਂਕ ਹੁੰਦਾਗਾ ਜਿਹੜਾ ਕਿ SSP ਦੇ ਜਿਹੜਾ ਬਰਾਬਰ ਅਹੁਦਾ ਹੁੰਦਾਗਾ, ਪਰ ਉਸ ਸਮੇਂ ਜਿਹੜਾ SSP ਨਾਨਕ ਸਿੰਘ ਵਿੱਚ ਆਉਂਦਾ ਰਿਹਾ ਇਹਨਾਂ ਗੁੰਡੇ ਅਫਸਰਾਂ ਨੂੰ, ਕਿਉਂਕਿ ਇਹਨਾਂ ਦੇ ਜਿਹੜਾ ਲਹੂ ਮੈਂ ਤੁਹਾਨੂੰ ਦੱਸਦਾ ਕਿ ਪਹਿਲਾਂ ਮੂੰਹ ਲੱਗਿਆ ਹੁੰਦਾਗਾ। ਇਹ ਪਹਿਲੀ ਕਹਾਣੀ ਨਹੀਂ ਪੁਲਿਸ ਦੀ ਕਿ ਪੁਲਿਸ ਵੱਲੋਂ ਜਿਹੜਾ ਇਹ ਜਿਹੜਾ ਫੀਤੀਆਂ ਦੇ ਲਾਲਚ ਦੇ ਵਿੱਚ ਫਿਰ ਜਿਹੜਾ ਕਿ ਸਟਾਰ ਲੱਗੇ ਹੋਣ, ਸਾਡੇ ਇੱਕ ਅੱਧ ਸਟਾਰ ਹੋਰ ਵੱਧ ਜੂਗਾ ਤੇ ਇਹਨਾਂ ਨੂੰ ਜਿਹੜਾ ਕਿ ਦਸ ਦਸ ਲੱਖ ਰੁਪਈਆ, ਕਿਉਂਕਿ ਉਸ ਤੋਂ ਪਹਿਲਾਂ ਇਹ ਮੈਂ ਕਿਉਂ ਕਹਿ ਰਿਹਾ ਕਿ ਕਿਉਂ ਮਿਲਣਾ ਸੀ ਦਸ ਦਸ ਲੱਖ ਰੁਪਈਆ, ਇਹ ਤੋਂ ਪਹਿਲਾਂ ਜਸਪ੍ਰੀਤ ਸਿੰਘ ਸੀਆਂ ਦੌਦ ਵਾਲਾ ਇੱਕ ਮੁੰਡਾ ਨੌਜਵਾਨ, ਤੁਹਾਨੂੰ ਸਭ ਨੂੰ ਪਤਾ ਕਿ ਉਹ ਬਾਹਰੋਂ ਕੈਨੇਡਾ ਦੇ ਵਿੱਚ ਆਉਂਦਾ, ਉਹਤੇ ਦੋਸ਼ ਮੜ੍ਹ ਦਿੱਤਾ ਜਾਂਦਾ ਕਿ ਉਹਨੇ ਫਲਾਨਾ ਮੁੰਡਾ ਜਿਹੜਾ ਇੱਕ ਬੱਚਾ ਅਗਵਾ ਕੀਤਾ ਸੀ, ਤੇ ਫਿਰ ਉਹਦਾ ਜਿਹੜਾ ਇਹਨਾਂ ਜ਼ਾਲਮ ਪੁਲਿਸ ਅਫਸਰਾਂ ਨੇ ਜਿਹੜਾ ਉਹਨੂੰ ਚੁੱਕਿਆ ਗਿਆ, ਚੁੱਕ ਕੇ ਜਿਹੜਾ ਉਹਦਾ ਝੂਠਾ ਪੁਲਿਸ ਮੁਕਾਬਲਾ ਬਣਾਇਆ ਗਿਆ ਤੇ ਉਸ ਦਾ ਫੇਕ ਐਨਕਾਊਂਟਰ ਕੀਤਾ ਗਿਆ। ਇੱਥੋਂ ਦੱਸਿਆ ਜਾ ਰਿਹਾ ਵਕੀਲਾਂ ਵੱਲੋਂ ਤੇ ਉਹਨਾਂ ਦੇ ਪਰਿਵਾਰ ਵੱਲੋਂ ਕਿ ਬੱਚੇ ਨੇ, ਉਸ ਨੌਜਵਾਨ ਨੇ, ਜਸਪ੍ਰੀਤ ਸਿੰਘ ਨੇ, ਬਾਈ ਸਾਲ ਦਾ ਜਸਪ੍ਰੀਤ ਸਿੰਘ ਆ, ਅੰਮ੍ਰਿਤਧਾਰੀ ਮੁੰਡਾ, ਤੇ ਉਹਨੇ ਜਿਹੜਾ ਕਿ ਹੱਥ ਖੜੇ ਕਰ ਦਿੱਤੇ। ਹੱਥ ਖੜੇ ਕਰਨ ਤੋਂ ਬਾਅਦ ਜਿਹੜਾ ਉਹਨੂੰ ਇੱਕ ਸਮਾਧ ਤੇ ਲਿਜਾਇਆ ਗਿਆ, ਉੱਥੇ ਜਾ ਕੇ ਉਹਦੇ ਧੜਾ ਧੜ ਜਿਹੜੀਆਂ ਸੱਤ ਗੋਲੀਆਂ ਮਾਰੀਆਂ ਗਈਆਂ, ਤਿੰਨ ਗੋਲੀਆਂ ਤਾਂ ਜਮਾਂ ਨਜ਼ਦੀਕ ਖੜ ਕੇ ਮਾਰੀਆਂ ਗਈਆਂ ਇਹਨਾਂ ਬੁੱਚੜ ਪੁਲਿਸ ਅਫਸਰਾਂ ਵੱਲੋਂ। ਤੇ ਉਹੀ ਅਫਸਰ ਨੇ ਜਿਹੜਾ ਫਿਰ ਉਸ ਤੋਂ ਬਾਅਦ ਜਿਹੜਾ ਇੱਕ ਢਾਬੇ ਤੇ ਰੁਕਦੇ ਆ, ਢਾਬੇ ਤੇ ਉਹਨਾਂ ਦਾ ਜਿਹੜਾ ਪਸਵਿੰਦਰ ਸਿੰਘ ਕਰਨਲ ਦਾ ਬੇਟਾ ਤੇ ਕਰਨਲ ਅੰਗਦ ਬਾਠ ਉਹਨਾਂ ਦਾ ਬੇਟਾ ਤੇ ਪਸਵਿੰਦਰ ਸਿੰਘ ਕਰਨਲ, ਤੇ ਉਹ ਢਾਬੇ ਤੇ ਜਾਂਦੇ ਆ, ਢਾਬੇ ਤੇ ਰੁਕਦੇ ਆ। ਫਿਰ ਇਹਨਾਂ ਨੇ ਤੇਰਾਂ ਚੌਦਾਂ ਦੀ ਮਾਰਚ ਨੂੰ ਜਿਹੜਾ ਇਹਨਾਂ ਪੁਲਿਸ ਅਫਸਰ ਨੇ ਜਿਹੜਾ ਕਿ ਉਹਨਾਂ ਨੂੰ ਬੁਰੀ ਤਰ੍ਹਾਂ ਕੁੱਟਿਆ, ਜਿਹੜਾ ਕਿ ਇੱਕ ਆਪਾਂ ਕਹਿੰਦੇ ਆ ਕਿ ਲੋਕ ਪਸ਼ੂਆਂ ਤੇ ਵੀ ਤਰਸ ਕਰ ਲੈਂਦੇ ਆ, ਉਹਨਾਂ ਦੀਆਂ ਜਿਹੜਾ ਹੱਡੀਆਂ ਤੋੜ ਦਿੱਤੀਆਂ, ਬਾਹਾਂ ਤੋੜ ਦਿੱਤੀਆਂ, ਸਿਰ ਪਾੜ ਦਿੱਤੇ। ਇੱਕ ਫੌਜ ਦਾ ਕਰਨਲ ਜਿਹਨੇ I card ਵੀ ਦਿਖਾ ਦਿੱਤਾ ਕਿ ਭਾਈ ਮੈਂ ਫੌਜ ਦੇ ਵਿੱਚ ਆ, ਕਰਨਲ ਆ, ਕਹਿੰਦੇ ਹੋਏਗਾ ਕਰਨਲ। ਜਦੋਂ I card ਮੰਗਣ ਲੱਗਿਆ, ਇਹ ਗੱਲ ਕਹੀ ਗਈ ਇਹਨਾਂ ਗੁੰਡਿਆਂ ਵੱਲੋਂ ਕਿ ਜਿਹੜਾ ਜੇਕਰ ਤੂੰ ਬਚਿਆ ਤਾਂ ਹੀ ਆਪਣਾ ਜਿਹੜਾ I card ਲੈ ਕੇ ਜਾਵੇਂਗਾ। ਉਸ ਤੋਂ ਬਾਅਦ ਉਹਨਾਂ ਦੀ ਪਤਨੀ ਜਸਵਿੰਦਰ ਕੌਰ ਨੇ ਇੱਕ ਵੱਡਾ ਸੰਘਰਸ਼ ਵਿੱਢਿਆ ਤੇ ਜਿਹੜਾ ਭਾਰਤੀ ਫੌਜ ਦੇ ਜਿਹੜਾ ਰਿਟਾਇਰ ਅਫਸਰ ਉਹ ਵੀ ਜਿਹੜਾ ਅੱਗੇ ਆਏ, ਧਰਨੇ ਮੁਜ਼ਾਹਰੇ ਹੋਏ। ਉਸ ਤੋਂ ਬਾਅਦ ਜਿਹੜਾ ਭਗਵੰਤ ਮਾਨ ਨੇ ਟਾਈਮ ਦਿੱਤਾ ਕਿ ਮੈਂ ਇਹਨਾਂ ਦੇ ਜਿਹੜਾ ਅਫਸਰ ਨੇ ਜਿਨ੍ਹਾਂ ਨੇ ਕੁੱਟਿਆ ਕਰਨਲ ਨੂੰ, ਕਿ ਮੈਂ ਜਿਹੜਾ ਨਿਬੇੜਾ ਕਰ ਦੂੰਗਾ, ਸ਼ਾਮ ਤੱਕ ਇਹਨਾਂ ਦੇ ਖਿਲਾਫ ਜਿਹੜਾ ਪਰਚਾ ਦਰਜ ਹੋ ਜਾਊਗਾ। ਪਰ ਭਗਵੰਤ ਮਾਨ ਨੂੰ ਜਿਹੜਾ ਉਡੀਕਦੇ ਉਡੀਕਦੇ ਹਫ਼ਤਾ ਲੰਘ ਗਿਆ, ਕੋਈ ਕਾਰਵਾਈ ਨਹੀਂ ਹੋਈ। ਤਾਂ ਫਿਰ ਜਾ ਕੇ ਜਸਵਿੰਦਰ ਕੌਰ ਵੱਲੋਂ ਜਿਹੜਾ ਹਾਈ ਕੋਰਟ ਦਾ ਜਿਹੜਾ ਦਰਵਾਜ਼ਾ ਖੜਕਾਉਣਾ ਪਿਆ, ਤਾਂ ਹਾਈ ਕੋਰਟ ਨੇ ਇੱਕ ਸਿੱਟ ਬਣਾਈ, ਤੁਹਾਨੂੰ ਪਤਾ ਚੰਡੀਗੜ੍ਹ ਦੀ ਸਿੱਟ ਆ, ਉਹ ਸਿੱਟ ਦੇ ਮੂਹਰੇ ਵੀ ਇਹ ਪੇਸ਼ ਨਾ ਹੋਏ। ਤੇ ਉਸ ਤੋਂ ਬਾਅਦ ਜਿਹੜਾ ਫਿਰ ਲਗਾਤਾਰ ਇਹ ਪੁਲਿਸ ਅਫਸਰ ਜਿਹੜਾ ਬਚਦੇ ਰਹੇ। ਉਸ ਤੋਂ ਬਾਅਦ ਵਰਨ ਸ਼ਰਮਾ ਆਏ ਐਸਐਸਪੀ ਪਟਿਆਲੇ ਦੇ, ਉਹਨਾਂ ਨੇ ਮਾੜੀ ਮੋਟੀ ਕਾਰਵਾਈ ਕੀਤੀ। ਫਿਰ ਜਿਹੜਾ ਕਿ ਆਖਰ ਜਿਹੜਾ ਇਹ ਸਿੱਟ ਦੇ ਸਾਹਮਣੇ ਨਾ ਪੇਸ਼ ਹੋਏ ਤਾਂ ਫਿਰ ਹਾਈ ਕੋਰਟ ਵੱਲੋਂ ਜਿਹੜਾ ਸੀਬੀਆਈ ਨੂੰ ਜਿਹੜਾ ਇਹ ਕੇਸ ਹਵਾਲੇ ਕਰ ਦਿੱਤਾ ਤੇ ਸੀਬੀਆਈ ਲਗਾਤਾਰ ਜਿਹੜੀ ਇਹਦੀਆਂ ਪੈੜਾਂ ਨੱਪਦੀ ਰਹੀ। ਤਾਂ ਸੀਬੀਆਈ ਵੱਲੋਂ ਜਿਹੜਾ ਕੱਲੇ ਕੱਲੇ ਜਿਹੜਾ ਮੁਲਾਂਕਣ ਕੀਤਾ ਗਿਆ, ਜਿਹੜਾ ਕਿ ਹੁਣ ਤੁਸੀਂ ਇਹ ਦੇਖ ਲਓ ਕਿ ਮਾਰਚ ਦਾ ਜਿਹੜਾ ਇਹ ਕੇਸ ਆ, ਹੁਣ ਦਸੰਬਰ ਹੋ ਚੜ੍ਹ ਚੱਲਿਆ ਗਾ, ਦਸੰਬਰ ਵੀ ਮੁੱਕਣ ਵਾਲਾ ਗਾ।
ਤੇ ਜਿਹੜਾ ਅੱਜ ਪੱਚੀ ਦਸੰਬਰ ਹੋ ਗਿਆ ਤੇ ਇੰਨੇ ਮਹੀਨੇ ਲੱਗਣ ਤੋਂ ਬਾਅਦ ਜਿਹੜਾ ਹੁਣ ਇਹਨਾਂ ਪਾਪੀਆਂ ਦੇ, ਇਹਨਾਂ ਬੁੱਚੜਾਂ ਦੇ ਖਿਲਾਫ ਜਿਹੜਾ ਦੋਸ਼ ਆ ਜਿਹੜੇ ਉਹ ਤੈਅ ਹੋ ਚੁੱਕੇ ਆ। ਹੁਣ ਵੇਖਦੇ ਆ ਕਿ ਇਹਨਾਂ ਨੂੰ ਕਿੰਨੀ ਕਿੰਨੀ ਸਜ਼ਾ ਹੋਊਗੀ। ਜਿਸ ਤਰ੍ਹਾਂ ਕਿ ਨਵੇਂ ਜਿਹੜਾ ਬੀਐਨਐਸ ਦੀਆਂ ਧਾਰਾਂ ਨੇ ਜਿਹੜੀਆਂ, ਇਹਨਾਂ ਦੇ ਤਹਿਤ ਜਿਹੜਾ ਇੱਕ ਸੌ ਨੌ, ਇੱਕ ਸੌ ਪੰਦਰਾਂ, ਇੱਕ ਸੌ ਸਤਾਰਾਂ ਦੀ ਦੋ, ਯਾਨੀ ਕਿ ਅਨੇਕਾਂ ਜਿਹੜੇ ਧਾਰਾਵਾਂ ਨੇ ਜਿਹੜੀਆਂ ਇਹਨਾਂ ਦੇ ਉੱਪਰ ਲੱਗ ਚੁੱਕੀਆਂ ਨੇ। ਹੁਣ ਵੇਖਦੇ ਆ ਕਿ ਕਦੋਂ ਤੱਕ ਬਚਣਗੇ, ਕਿਉਂਕਿ ਹੁਣ ਇੱਕ ਜਿਹੜਾ ਛੁੱਟੀਆਂ ਚੱਲ ਰਹੀਆਂ ਨੇ ਕੋਰਟ ਦੇ ਵਿੱਚ, ਇਸ ਕਰਕੇ ਜਿਹੜਾ ਇਹਨਾਂ ਦੇ ਉੱਪਰ ਜਿਹੜਾ ਹੋ ਸਕਦਾ ਕਿ ਥੋੜ੍ਹਾ ਜਿਹਾ ਦਿਨ, ਪੰਦਰਾਂ ਕੁ ਦਿਨ ਡਿਲੇ ਹੋ ਜੇ, ਫਿਰ ਇਹ ਜਿਹੜਾ ਜਲਦੀ ਜੇਲ੍ਹ ਦੇ ਵਿੱਚ ਜਾਣਗੇ। ਜਿਸ ਤਰ੍ਹਾਂ ਪਹਿਲਾਂ ਉੱਨੀ ਸੌ ਬਾਨਵੇਂ ਤਰਾਨਵੇਂ ਦੇ ਵਿੱਚ ਜਿਨ੍ਹਾਂ ਪੁਲਿਸ ਅਫਸਰਾਂ ਨੇ ਝੂਠੇ ਪੁਲਿਸ ਮੁਕਾਬਲੇ ਬਣਾਏ ਨੇ, ਉਹਨਾਂ ਨੂੰ ਜਿਹੜਾ ਸੀਬੀਆਈ ਵੱਲੋਂ ਜਿਹੜਾ ਲਗਾਤਾਰ ਸਜ਼ਾਵਾਂ ਦਿੱਤੀਆਂ ਜਾ ਰਹੀਆਂ ਨੇ ਤੇ ਕਈ ਜਿਹੜੇ ਸੂਬੇ ਸਰਹੰਦ ਵਰਗੇ ਜਿਹੜਾ ਜੇਲ੍ਹ ਦੇ ਵਿੱਚ ਵੀ ਜਿਹੜਾ ਉਹਨਾਂ ਨੂੰ ਖਮਿਆਜਾ ਭੁਗਤਣਾ ਪਿਆ। ਤੇ ਜਿਹੜਾ ਮੈਂ ਹੁਣ ਵੀ ਕਹਿਣਾ ਕਿ ਜਿਹੜੇ ਅਫਸਰ ਨੇ ਅੱਜ ਵੀ ਜਿਹੜਾ ਝੂਠੇ ਪੁਲਿਸ ਮੁਕਾਬਲੇ, ਫੇਕ ਐਨਕਾਊਂਟਰ ਕਰ ਰਹੇ ਆ, ਉਹਨਾਂ ਦੀ ਹਾਲਤ ਜਿਹੜਾ ਇਹਨਾਂ ਅਫਸਰਾਂ ਦੀ ਜਿਹੜੀ ਪੰਜ ਸੱਤ ਅਫਸਰ ਇਹ ਆ ਅਤੇ ਹੋਰ ਜਿੰਨੇ ਵੀ ਅਫਸਰ ਸੀਬੀਆਈ ਵੱਲੋਂ ਜਿਹੜਾ ਟੰਗੇ ਜਾਂਦੇ ਆ ਤੇ ਉਹ ਕੋਰਟ ਆ, ਫਿਰ ਹਾਈ ਕੋਰਟ ਦੇ ਵਿੱਚ ਜਾਣਗੇ ਤਾਂ ਫਿਰ ਤੁਸੀਂ ਬਿਲਕੋਗੇ ਕਿ ਜੀ ਇਹਨਾਂ ਨੇ ਸਾਡੇ ਦੇ ਉੱਪਰ ਅਸੀਂ ਚੰਗਾ ਕੰਮ ਕੀਤਾ ਸੀ। ਚੰਗਾ ਨਹੀਂ, ਤੁਸੀਂ ਵਰਦੀ ਧਾਰੀ ਗੁੰਡਿਆਂ ਵਾਲਾ ਕੰਮ ਕਰਦੇ ਹੋ, ਰੋਲ ਅਦਾ ਕਰਦੇ ਹੋ, ਸਿੱਖਾਂ ਦੇ ਮੁੰਡਿਆਂ ਨੂੰ ਕੋਹ ਕੋਹ ਕੇ ਸ਼ਹੀਦ ਕਰਦੇ ਹੋ, ਕੋਹ ਕੋਹ ਕੇ ਮਾਰਦੇ ਹੋ। ਤੁਸੀਂ ਤਾਂ ਫੌਜ ਦੇ ਕਰਨਲ ਨਹੀਂ ਛੱਡਦੇ। ਐਡਾ ਵੱਡਾ ਕਰਨਲ ਆ ਜਿਹਨੇ ਤੁਹਾਨੂੰ I card ਦਿਖਾਇਆ ਹੋਵੇ, ਤਾਂ ਫੌਜ ਦਾ ਉਹ ਕਰਨਲ ਨਹੀਂ ਛੱਡਿਆ ਤੇ ਉਹਦੇ ਜਿਹੜਾ ਕੁੱਟ-ਕੁੱਟ ਕੇ ਜਿਹੜਾ ਬਾਹਾਂ ਤੋੜ ਦਿੱਤੀਆਂ, ਜਿਹੜਾ ਉਹਦੇ ਮੁੰਡਾ ਜਿਹੜਾ ਉਹਦਾ ਸਿਰ ਪਾੜ ਦਿੱਤਾ, ਤੇ ਉਸ ਤੋਂ ਬਾਅਦ ਤੁਸੀਂ ਧੌਣ ਦਿਖਾਉਂਦੇ ਹੋ ਕਿ ਅਸੀਂ ਐਨਕਾਊਂਟਰ ਕਰਕੇ ਆਏ ਆ। ਤੇ ਜਿਹੜਾ ਫੌਜ ਆ ਪਤਾ ਨਹੀਂ ਰੋਜ਼ ਸਹੀ ਐਨਕਾਊਂਟਰ ਕਿੰਨੇ ਕੁ ਕਰਦੀ ਆ, ਤੁਸੀਂ ਤਾਂ ਝੂਠੇ ਐਨਕਾਊਂਟਰ ਕਰਦੇ ਹੋ। ਫੌਜ ਕੋਲ ਜਾ ਕੇ ਦੇਖੋ, ਉੱਥੇ ਪਤਾ ਲੱਗ ਜੂਗਾ ਜਾ ਕੇ ਮੋਰਚਿਆਂ ਦੇ ਵਿੱਚ ਆ ਕਿ ਕਿਵੇਂ ਤੁਹਾਡੀ ਥਰ ਥਰ ਲੱਤਾਂ ਕੰਬਦੀਆਂ। ਤੁਹਾਡੇ ਤੋਂ ਇੱਕ ਬਦਮਾਸ਼ ਸਮਝਦਾ ਨਹੀਂ, ਉਹਨੂੰ ਫੜ ਕੇ ਮਾਰ ਦਿੰਦੇ ਹੋ, ਬਾਅਦ ਚ ਕਹਿੰਦੇ ਹੋ ਜੀ ਅਸੀਂ ਐਨਕਾਊਂਟਰ ਕਰ ਦਿੱਤਾ ਸੱਚਾ। ਸੱਚਾ ਸੁੱਚਾ ਕੁਛ ਐਨਕਾਊਂਟਰ ਨਹੀਂ ਕਰਦੇ ਤੁਸੀਂ, ਸਾਨੂੰ ਸਾਰਾ ਪਤਾ ਕਿ ਤੁਸੀਂ ਕਿਵੇਂ ਨੌਜਵਾਨਾਂ ਨੂੰ ਚੁੱਕ ਚੁੱਕ ਕੇ ਉਹਨਾਂ ਦਾ ਇੱਕ ਹਾਲਤ ਬਣਾਉਂਦੇ ਹੋ, ਉਹਨਾਂ ਨੂੰ ਵੈਸੀ ਅੰਦਰ ਦਾ ਕਾਰਾ। ਤੁਹਾਡਾ ਪੁਲਿਸ ਦਾ ਅੱਜ ਦਾ ਨਹੀਂ ਰਵੱਈਆ, ਇਹ ਉੱਨੀ ਸੌ ਨੱਬੇ ਬਾਨਵੇਂ ਦਹਾਕੇ ਦਾ ਚੱਲਿਆ ਦੌਰ ਆ। ਪੰਜ ਸਾਲ ਤੁਸੀਂ ਉਦੋਂ ਰੱਜ ਕੇ ਜਿਹੜੀਆਂ ਮਨਮਾਨੀਆਂ ਕੀਤੀਆਂ ਤੇ ਅੱਜ ਤੁਹਾਨੂੰ ਜੇਕਰ ਸਟਾਰ ਲੱਗ ਗਏ ਤਾਂ ਇਹਦਾ ਮਤਲਬ ਇਹ ਥੋੜ੍ਹੀ ਆ ਕਿ ਤੁਸੀਂ ਜਿਹਦਾ ਮਰਜ਼ੀ ਚੱਕ ਕੇ ਮੁੰਡਾ ਮਾਰ ਦਿਓ। ਤੇ ਜਿਹੜਾ ਹੁਣ ਇਹ ਕਰਨਲ ਪਰਿਵਾਰ ਦਾ ਜਿਹੜਾ ਵੱਡੇ ਦੋਸ਼ ਤੈਅ ਹੋ ਚੁੱਕੇ ਆ ਇਹਨਾਂ ਅਫਸਰਾਂ ਦੇ ਉੱਪਰ, ਰੌਣੀ ਸਿੰਘ ਆ, ਹਰੀ ਬੋਪਾਰਾਏ ਆ, ਸਰਜੀਤ ਸਿੰਘ ਆ, ਹਰਜਿੰਦਰ ਢਿੱਲੋਂ ਆ, ਰਾਜਵੀਰ ਸਿੰਘ ਆ, ਇਹ ਜਿਹੜਾ ਪੰਜ ਜਣੇ ਆ ਕੜਿੱਕੀ ਦੇ ਵਿੱਚ ਅੜ ਚੁੱਕੇ ਆ ਤੇ ਅਜੇ ਹੋਰ ਦੇ ਉੱਪਰ ਜਿਹੜਾ ਦੋਸ਼ ਤੈਅ ਹੋਣੇ ਆ, ਉਹ ਵੀ ਜਲਦੀ ਖਬਰ ਤੁਹਾਡੇ ਤੱਕ ਨਾਜ਼ਰ ਕਰਾਂਗੇ। ਵੀਡੀਓ ਚੰਗੀ ਲੱਗੀ ਜਰੂਰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜਰੂਰ ਲਿਖ ਦਿਓ, ਕਿਉਂਕਿ ਇੱਕ ਫੌਜ ਦਾ ਅਫਸਰ ਇੱਕ ਫੌਜ ਦਾ ਮਾਣ ਆ, ਜਿਹੜੀ ਫੌਜ ਨੂੰ ਸਲੂਟ ਹਰ ਇੱਕ ਬੰਦਾ ਮਾਰਦਾ, ਉਹ ਫੌਜ ਖਾਤਰ ਅਸੀਂ ਸੁੱਖ ਦਾ ਸਾਹ ਲੈਂਦੇ ਆ। ਤੇ ਪਰ ਜੇਕਰ ਤੁਸੀਂ ਸੱਚੇ ਦਿਲੋਂ ਸਹੀ ਜਿਹੜਾ ਕਿ ਤੁਸੀਂ ਫੌਜ ਨੂੰ ਚਾਹੁੰਦੇ ਹੋ ਕਿ ਫੌਜ ਸਾਡੀ ਰੱਖਿਆ ਕਰਦੀ ਹੈ, ਤਾਂ ਜਰੂਰ ਆਪਣੇ ਕਮੈਂਟ ਜਰੂਰ ਲਿਖਿਓ, ਵੀਡੀਓ ਨੂੰ ਜਰੂਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।